ਸ਼੍ਰੀ ਮਡੇ ਅਸਾ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਇਹਨਾਂ ਦੀ ਨਿਗਰਾਨੀ ਹੇਠ ਤੇ ਏਡੀਸੀਪੀ 3 ਸ਼੍ਰੀ ਹਰਬਾਲਜੀ ਏਸੀਪੀ ਗੁਰਿੰਦਰਵੀਰ ਡਿਵੀਜ਼ਨ A ਤੇ B ਦੇ ਐਸਐਚਓ ਸਹਿਬਾਨ ਕੈਂਟੋਨਮੈਂਟ ਦੇ ਐਸਐਚਓ ਸਾਡੀ ਹੋਰ ਪੁਲਿਸ ਪਾਰਟੀਆਂ ਇੱਥੋਂ ਦੀਆਂ ਇਹਨਾਂ ਨੂੰ ਇੱਕ ਮਿਲੀ ਸੂਚਨਾ ਦੇ ਆਧਾਰ ਤੇ ਵੀ ਬਾਹਰੋਂ ਗੋਲਡੀ ਬਰਾੜਾ ਉਹ ਆਪਣੇ ਫੁੱਟ ਸੋਲਜਰ ਦੇ ਨਾਲ ਵੱਖ-ਵੱਖ ਵਿਅਕਤੀਆਂ ਨੂੰ ਧਮਕੀਆਂ ਦਵਾ ਕੇ ਉਹਨਾਂ ਨੂੰ ਡਰਾ ਕੇ ਗੋਲੀਆਂ ਮਰਵਾ ਕੇ ਉਹਨਾਂ ਤੋਂ ਫਰੋਤੀਆਂ ਲੈਣ ਦੇ ਜਿਹੜੇ ਯਤਨ ਦੇ ਲਈ ਕੋਸ਼ ਉਹਨੇ ਆਪ ਦਾ ਗਰੋਹ ਬਣਾਇਆ ਉਸ ਗਰੋਹ ਦੇ ਕੁਝ ਮੈਂਬਰ ਆ ਜਿਹੜੇ ਉਹ ਇਸ ਵੇਲੇ ਸਾਡੇ ਅਮਰਸਰ ਦੇ ਵਿੱਚ ਹੋਣੇ ਪਾਏ ਗਏ ਇਹ ਸੂਚਨਾ ਦੇ ਆਧਾਰ ਤੇ ਡੀਸੀਪੀ ਇਨਵੈਸਟੀਗੇਸ਼ਨ ਤੇ ਏਡੀਸੀਪੀ 3 ਇਹਨਾਂ ਦੀ ਡਾਇਰੈਕਸ਼ਨ ਮੁਤਾਬਕ ਅਮਰਸਰ ਪੁਲਿਸ ਵੱਲੋਂ ਕਮਿਸ਼ਨਰੇਟ ਵੱਲੋਂ ਮੁਕੱਦਮਾ ਦਰਜ ਕਰਕੇ ਇਹ ਆਪਰੇਸ਼ਨ ਜਿਹੜਾ ਚਲਾਇਆ ਗਿਆ ਇਸ ਆਪਰੇਸ਼ਨ ਦੇ ਦੌਰਾਨ ਅੰਮ੍ਰਿਤਸਰ ਕਮਿਸ਼ਨਰੇਟ ਨੂੰ ਕਾਮਯਾਬੀ ਹੋਈ ਆ ਉਹਦੇ ਚ ਹਰਸ਼ਦੀਪ ਸਿੰਘ ਪੁੱਤਰ ਸੁਖਵਿੰਦਰ ਸਿੰਘ ਜੋ ਕਿ ਢਿਲਵਾ ਖੁਰਦ ਥਾਣਾ ਸਾਦਕ ਜ਼ਿਲ੍ਹਾ ਫਰੀਦਕੋਟ ਦਾ ਗੁਰਚਰਨ ਸਿੰਘ ਗੁਰਚਰਨਪ੍ਰੀਤ ਪੁੱਤਰ ਅਵਤਾਰ ਸਿੰਘ ਵਾਸੀ ਢਿਲਵਾ ਖੁਰਦ ਇਹ ਵੀ ਥਾਣਾ ਸਦਰ ਸਾਣਾ ਸਾਦਕ ਜ਼ਿਲ੍ਹਾ ਫਰੀਦਕੋਟ ਦਾ ਇਹ ਦੋਨੇ ਵਿਅਕਤੀਆਂ ਨੂੰ ਪਲੱਸ ਇੱਕ ਹੋਰ ਜਿਹੜਾ ਕਾਰ ਚਾਲਕ ਸੀਗਾ ਟੈਕਸੀ ਡਰਾਈਵਰ ਸੀਗਾ ਜਿਸ ਨੇ ਪਿਛੇ ਚੰਡੀਗੜ੍ਹ 3 ਤਰੀਕ ਨੂੰ ਇੱਕ ਫੋਰਚੂਨਰ ਗੱਡੀ ਦੇ ਫਾਇਰਿੰਗ ਕੀਤੀ ਸੀ 골ਡੀ ਬਰਾਡ ਦੇ 골ਡੀ ਬਰਾਡ ਦੇ ਕਹਿਣ ਤੇ ਇਹਨਾਂ ਨੂੰ ਆਮਰਸਰ ਕਮਿਸ਼ਨਰੇਟ ਪੁਲਿਸ ਨੇ ਕਾਬੂ ਕੀਤਾ ਕਾਬੂ ਕਰਕੇ ਇਹਨਾਂ ਤੋਂ 4 ਜਿਹੜੇ ਪਿਸਤਲ ਨੇ ਉਹ ਰਿਕਵਰ ਕੀਤੇ ਨੇ ਤੇ ਇਹਨਾਂ ਦੇ ਜਿਹੜੇ ਕੁਝ ਹੋਰ ਗੈਂਗ ਮੈਂਬਰ ਆ ਆਡੈਂਟੀਫਾਈ ਕੀਤੇ ਨੇ ਕੇਸ ਦੇ ਆਧਾਰ ਤੇ ਪੁਲਿਸ ਵੱਲੋਂ ਉਸ ਚੰਡੀਗੜ੍ਹ ਵਿੱਚ ਹੋਈ ਵਾਰਦਾਤ ਉਹਨੂੰ ਵੀ ਟ੍ਰੇਸ ਕਰ ਲਿਆ ਗਿਆ ਅਤੇ ਕੁਝ ਹੋਰ ਜਿਹੜੀਆਂ ਵਾਰਦਾਤਾਂ ਇਹਨਾਂ ਨੇ ਕਰਨੀਆਂ ਸੀ ਸੰਭਾਵਿਤ ਵਰੋਤੀਆਂ ਮੰਗਣ ਵਾਲਿਆਂ ਨੂੰ ਡਰਾ ਕੇ ਉਹਨਾਂ ਦੇ ਘਰਾਂ ਤੇ ਫਾਇਰਿੰਗ ਜਾਂ ਉਹਨਾਂ ਨੂੰ ਡਰਾਉਣਾ ਸੀ ਜਾਂ ਉਹਨਾਂ ਨੂੰ ਮਾਰਨਾ ਸੀ ਉਦੋਂ ਇਹ ਜਿਹੜੇ ਹੋਣ ਵਾਲੇ ਕ੍ਰਾਈਮ ਤੋਂ ਜਿਹੜਾ ਬਚਾ ਹੋਇਆ ਤੇ ਇਹ ਬੜੀ ਵੱਡੀ ਕਮਿਸ਼ਨਰੇਟ ਪੁਲਿਸ ਦੀ ਸਾਡੇ ਕਰਮਚਾਰੀਆਂ ਦੀ ਅਣਥੱਕ ਮਿਹਨਤ ਸਦਕਾ ਇਹ ਯਤਨ ਸਦਕਾ ਇਹ ਸਾਡਾ ਜਿਹੜਾ ਸਾਰਾ ਕ੍ਰਾਈਮ ਜਿਹੜਾ ਕੇਸ ਹੋਇਆ ਇਹਨਾਂ ਨੇ ਕਿਸ ਤਰ੍ਹਾਂ ਕਿਸ ਤਰ੍ਹਾਂ ਕਾਬੂ ਕੀਤਾ ਗਿਆ ਤੇ ਕਿਹੜੀ ਜਗ੍ਹਾ ਤੇ ਲੱਗਿਆ ਇਹ ਇਹ ਸਾਡੀਆਂ ਆਪਣੀਆਂ ਆਪਰੇਸ਼ਨਲ ਡਿਟੇਲਡ ਹੁੰਦੀਆਂ ਟੈਕਨੀਕਲ ਹੁੰਦੀਆਂ ਇਹ ਡਿਟੇਲਸ ਅਸੀਂ ਤੁਹਾਡੇ ਨਾਲ ਸ਼ੇਅਰ ਨਹੀਂ ਕਰਾਂਗੇ ਇਹਨਾਂ ਨੂੰ ਕਾਬੂ ਇਥੋਂ ਅਮਰਸਰ ਦੇ ਵਿੱਚੋਂ ਕੈਂਟੋਨਮੈਂਟ ਥਾਣਾ ਦੇ ਏਰੀਏ ਦੇ ਵਿੱਚੋਂ ਕਾਬੂ ਕੀਤਾ ਗਿਆ ਦੂਸਰਾ ਵਿਅਕਤੀ ਹੈ ਜਿਹੜਾ ਉਹਨੂੰ ਰੇਲਵੇ ਸਟੇਸ਼ਨ ਤੋਂ ਕਾਬੂ ਕੀਤਾ ਗਿਆ ਜਦੋਂ ਕਿ ਇਹ ਆਲਰੇਡੀ ਇਹਨਾਂ ਨੇ 3 ਤਰੀਕ ਨੂੰ ਉੱਥੇ ਫਾਇਰਿੰਗ ਕੀਤੀ ਉਸ ਫਾਇਰਿੰਗ ਕਰਨ ਤੋਂ ਬਾਅਦ ਇਹ ਉਹ ਟੈਕਸੀ ਡਰਾਈਵਰ ਜਿਹੜਾ ਕਿ ਇਹਨਾਂ ਦੇ ਨਾਲ ਮਿਲਿਆ ਸੀ ਉਸ ਟੈਕਸੀ ਡਰਾਈਵਰ ਨੂੰ ਲੈ ਕੇ ਇਹ ਵਾਇਆ ਪਟਿਆਲਾ ਹੁੰਦੇ ਹੋਏ ਇਹ ਫਰੀਦਕੋਟ ਸਾਈਡ ਗਏ ਫਿਰ ਜਿਹੜਾ ਗੋਲਡੀਬਰਾੜਾ ਉਹਦੀਆਂ ਡਾਇਰੈਕਸ਼ਨਾਂ ਤੇ ਵੀ ਉੱਥੋਂ ਬਚਾ ਦੇ ਪਰਪਸ ਲਈ ਉਹਨਾਂ ਨੇ ਇਹ ਅੰਮ੍ਰਿਤਸਰ ਭੇਜੇ ਵੀ ਇੱਥੇ ਜਾਓ ਇੱਥੋਂ ਇਹਨਾਂ ਨੇ ਗਾਹ ਫੇਰ ਦਾਹਾਂ ਟ੍ਰੇਨ ਫੜ ਕੇ ਇਹਨਾਂ ਨੂੰ ਬੰਬੇ ਸਾਈਡ ਭੇਜਣ ਦੀ ਉਹਨਾਂ ਦੀ ਸਕੀਮ ਸੀ ਜਦੋਂ ਕਿ ਸਾਰੀ ਜਿਹੜੀ ਸੂਚਨਾ ਸਾਨੂੰ ਮਿਲੀ ਉਹਦੇ ਪਹਿਲ ਦੇ ਆਧਾਰ ਤੇ ਐਕਟ ਕਰਕੇ ਇਹਨੂੰ ਉੱਥੇ ਭੱਜਣ ਜਾਣ ਦੀ ਤਾਕ ਦੇ ਵਿੱਚ ਤੋਂ ਪਹਿਲਾਂ-ਪਹਿਲਾਂ ਇਹ ਗ੍ਰਿਫਤਾਰ ਕਰਕੇ ਕਮਿਸ਼ਨਰ ਪੁਲਿਸ ਦੀ ਇਹ ਬਹੁਤ ਵੱਡੀ ਇੱਕ ਕਾਮਯਾਬੀ ਹੋਈ ਆ ਇਹ ਨਾਲ ਪੁਰਾਣਾ ਜਿਹੜਾ ਚੰਡੀਗੜ੍ਹ ਦਾ ਬੜਾ ਸੈਂਸੇਸ਼ਨਲ ਕੇਸ ਸੀ ਉਹ ਵੀ ਟਰੇਸ ਹੋਇਆ ਉਸ ਉਸ ਵਿਅਕਤੀ ਨੂੰ ਆਲਮੋਸਟ ਇਹਨਾਂ ਵੱਲੋਂ ਆਪਣੇ ਵੱਲੋਂ ਇਹਨਾਂ ਨੂੰ ਆਪ ਇਹ ਸਮਝਦੇ ਸੀ ਉਹਨੂੰ ਅਸੀਂ ਮਾਰਿਆ ਆਏ ਆ ਜਿਹੜੀਆਂ ਉਹਦੇ 8 ਜਾਂ 9 ਗੋਲੀਆਂ ਫਾਇਰ ਹੋਈਆਂ ਫੋਰਚੂਨਰ ਦੇ ਵਿੱਚ ਲੱਗੀਆਂ ਰਹਿ ਗਈਆਂ ਪਰੰਤੂ ਉਹਨੇ ਆਪ ਦੇ ਆਪ ਨੂੰ ਉੱਥੇ ਥੱਲੇ ਲਕੋ ਕੇ ਗੱਡੀ ਦੇ ਵਿੱਚ ਥੱਲੇ ਲੰਮਾ ਪੈ ਕੇ ਜਾਂ ਬਹਿ ਕੇ ਆਪਦੀ ਜਾਨ ਬਚਾ ਲਈ ਆ ਉਹੋ ਕੇਸ ਵੀ ਟਰੇਸ ਹੋਇਆ ਤੇ ਇਹਨਾਂ ਦੇ ਹੋਰ ਜਿਹੜੇ ਜਏ ਹੋਰ ਕਾਰਨਾਮੇ ਜਿਹੜੇ ਕਰਨੇ ਸੀਗੇ ਉਹ ਤੋਂ ਵੀ ਇੱਕ ਤਰ੍ਹਾਂ ਦੀ ਜਿਹੜੀ ਆ ਉਹ ਸਰ ਸਰ ਬੰਬੇ ਬੰਬੇ ਜਾ ਰਹੇ ਤੁਸੀਂ ਬੰਬੇ ਕੋਈ ਪ੍ਰਾਈਮ ਇਹਨਾਂ ਨਾਲ ਉਹ ਟਾਰਗੇਟ ਨਹੀਂ ਜੇ ਉਸ ਪਾਸੇ ਤੇ ਨਹੀਂ ਜਾ ਰਹੇ ਉਹ ਸਾਰਾ ਇਹ ਰਾਤ ਲੇਟ ਸ਼ਾਮ ਤੱਕ ਹੋਏ ਨੇ ਉਹ ਜਿਹੜੀਆਂ ਸਾਰੀਆਂ ਇਨਵੈਸਟੀਗੇਸ਼ਨ ਆ ਇੰਟਰੋਗੇਸ਼ਨਾਂ ਡਿਟੇਲ ਦਾ ਉਹ ਅਸੀਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੇ ਇਹਨਾਂ ਦੇ ਦਸਤਮਾਮ ਦਾ ਐਜ਼ ਆਫ ਨਾਓ ਇਹਨਾਂ ਨੂੰ ਉਤੋਂ ਜਿਹੜੀ ਹਦਾਇਤ ਹੋਈ ਸੀ ਉਹ ਬੰਬੇ ਜਾਣ ਦੀ ਹੋਈ ਸੀ ਤੇ ਬੰਬੇ ਜਾਣ ਦੀ ਤਾਕ ਦੇ ਵਿੱਚ ਸੀਗੇ ਉਦੋਂ ਪਹਿਲਾਂ ਹੀ ਅਸੀਂ ਜਿਹੜਾ ਇਹਨਾਂ ਨੂੰ ਪਹਿਲਾਂ ਇੱਕ ਬੰਦਾ ਫੜਿਆ ਉਸ ਬੰਦੇ ਤੋਂ ਫੜਨ ਤੋਂ ਬਾਅਦ ਦੂਸਰਾ ਬੰਦਾ ਥੋੜਾ ਜਿਹਾ ਇਧਰ ਉਧਰ ਭੱਜ ਕੇ ਦੁਬਾਰਾ ਫੇਰ ਉਹਨੇ ਰੇਨ ਚੜ ਕੇ ਜਾਣ ਦਾ ਯਤਨ ਕੀਤਾ ਉਹਨੂੰ ਵੀ ਜਲਦੀ ਕਾਬੂ ਕਰਕੇ ਪੁਲਿਸ ਨੂੰ ਜੋ 1200 ਪੁਲਿਸ ਨੂੰ ਇਨਵੈਸਟੀਗੇਸ਼ਨ ਤੁਸੀਂ ਇਹਨਾਂ ਦੀ ਅਰੈਸਟ ਬਾਰੇ ਜਾਂ ਕੋਈ ਉਹਨਾਂ ਦੇ ਪੋਤੇ ਉੱਥੇ ਤਾਂ ਸਿੰਪਲ ਇੱਕ ਜਾਣ ਦੀ ਜਿਕਰ ਆਇਆ ਐਜ਼ ਆਫ ਨਾਊ ਉਥੋਂ ਦਾ ਕੀ ਟਾਰਗੇਟ ਸੀ ਕੀ ਕਰਨਾ ਸੀ ਇਹਨਾਂ ਨੇ ਜਾ ਕੇ ਲੁਕਣਾ ਸੀ ਜਾਂ ਕਿਹੜਾ ਕ੍ਰਾਈਮ ਕਰਨਾ ਸੀ ਉਸ ਕੈਂਟਰੀ ਚੀਜ਼ ਆ ਸਿਰਕਟ ਤੋਂ ਇਲਾਵਾ ਇਹਨਾਂ ਬਸਾਂ ਚ ਕੋਈ ਟੋਟਲ ਨਹੀਂ ਬੰਦਾ ਬੋਲ ਸਕਦਾ ਕਿ ਕਿੰਨੇ ਟੋਟਲ ਇਹਨਾਂ ਦੀ ਅਮਰਸਰ ਦੇ ਵਿੱਚ ਕੋਈ ਵਾਰਦਾਤ ਨਹੀਂ ਚੰਡੀਗੜ੍ਹ ਵਾਲੀ ਮੇਨ ਆ ਇਹ ਤੋਂ ਪਹਿਲਾਂ ਜਿਹੜਾ ਇੱਕ ਵਿਅਕਤੀ ਇਹਨਾਂ ਦਾ ਹੈਗਾ ਸੀਗਾ ਗੁਰ ਸ਼ਰਨਦੀਪ ਗੁਰ ਸ਼ਰਨਪ੍ਰੀਤਾ ਉਹਦੇ ਇੱਕ ਕਤਲ ਦਾ ਮਕਦਮਾ ਲੱਰ ਜਾ ਉਹ ਵੀ ਇਹਨੇ ਜਿਹੜੀ 골ਡੀ ਵਿਰਾਡ ਤੋਂ ਵੈਪਨ ਹਾਸਲ ਕੀਤਾ ਸੀਗਾ ਉਥੇ ਇਹਦੇ ਆਪਦੇ ਪਿੰਡ ਦੇ ਵਿੱਚ ਕੋਈ ਝਗੜਾ ਸੀਗਾ ਉਸ ਝਗੜੇ ਦੇ ਬਦਲਾਖੋਰੀ ਦੇ ਨਾਲ ਇਹਨੇ ਉਥੇ ਉਸ ਵਿਅਕਤੀ ਨੂੰ ਮਾਰਿਆ ਸੀ ਉਸ ਮਾਰਨ ਦੇ ਤਹਿਤ ਇਹਦਾ ਮਕਦਮਾ ਦਰ ਸੀਗਾ ਇਹਦੀ ਉਮਰ ਛੋਟੀ ਹੋਣ ਕਰਕੇ ਇਹਦੀ ਜਮਾਨਤ ਜਲਦੀ ਹੋ ਗਈ ਆ ਤੇ ਉਹ ਮੁਕਦਮੇ ਵਿੱਚੋਂ ਇਹ ਬੇਲ ਤੇ ਸੀ ਡਾਇਰੈਕਟ ਗੋਲਡੀ ਬ੍ਰਾਡ ਦੇ ਨਾਲ ਲਿੰਕ ਸੀ ਕਿ ਨਹੀਂ ਕਿਸੇ ਦੂਰੇ ਐਸੋਸੀਏਟ ਦੇ ਥਰੂ ਸੀ ਡਾਇਰੈਕਟਲੀ ਗੋਲਡੀ ਬ੍ਰਾਡ ਦੇ ਨਾਲ ਲਿੰਕ ਸੀ ਉਹੀ ਇਹਨੂੰ ਡਾਇਰੈਕਸ਼ਨਸ ਦਿੰਦਾ ਸੀਗਾ ਉਹਦੀਆਂ ਡਾਇਰੈਕਸ਼ਨਸ ਤੇ ਹੀ ਇਹਨਾਂ ਨੇ ਉੱਥੇ ਜਾ ਕੇ ਫਾਇਰਿੰਗ ਕੀਤੀ ਆ ਸਰਪਰਚੇ ਤੇ ਗੋਲਡੀ ਬ੍ਰਾਡ ਦਾ ਨਾਮ ਦਰਜ ਕੀਤਾ ਸੀ ਹਾਂਜੀ ਸਰਪਰਚੇ ਤੇ ਗੋਲਡੀ ਬ੍ਰਾਡ ਵੀ ਆ ਇਹ ਤਾਂ ਹੋਰ ਵਿਸ਼ੇਸ਼ ਗੱਲ ਆ ਜਿਹੜੀ ਜਿਹੜੇ ਵਿਅਕਤੀ ਨੇ ਫਾਇਰਿੰਗ ਕੀਤੀ ਆ ਉਹ ਉੱਥੇ ਇੱਕ ਜਿੰਮੇਦਾਰ ਇੰਚਾਰਜ ਸੀਗਾ ਲੋਕਾਂ ਨੂੰ ਸਿਕਿਉਰਿਟੀ ਦੇਣ ਦਾ ਉਹ ਜਿਹ ਉਦੋਂ ਗਰੀਬ ਜਿਹੜੇ ਇਹਨਾਂ ਦੇ ਦੱਸਣ ਮੁਤਾਬਕ 골ਡੀ ਬ੍ਰਾਂਡ ਨੇ 1 ਕਰੋੜ ਰੁਪਏ ਦੀ ਪਰਤੀ ਮੰਗੀ ਸੀ ਉਸ ਕਰੋੜ ਰੁਪਏ ਦੀ ਪਰਤੀ ਉਹਦੇ ਨਾਂ ਦੇਣ ਕਰਕੇ ਉਹਨਿਆ ਨੂੰ ਮਰਵਾਉਣ ਦਾ ਤਕੀਦਾ ਕੀਤਾ ਸੀਗਾ ਉਹਦੇ ਆਧਾਰ ਤੇ ਕਿਉਂਕਿ ਉਹ ਉਹਦੇ ਮਨਸ਼ਾ ਮੁਤਾਬਕ ਉਹਨਾਂ ਨੇ ਕੰਮ ਨਹੀਂ ਕੀਤਾ ਉਹਨਾਂ ਨੇ ਇਹ ਵਿਅਕਤੀਆਂ ਨੂੰ 20 ਤੋਂ 22 ਲੱਖ ਰੁਪਏ ਦੇ ਕੇ ਇਹ ਆਪ ਦਾ ਜਿਹੜਾ ਇੱਕ ਟੈਰਰ ਬਣਾਉਣ ਦਾ ਜਿਹੜਾ ਯਤਨ ਸੀਗਾ ਜਿਹਦੇ ਚੋਂ 3 ਲੱਖ ਰੁਪਈਆ ਇਹ ਵਿਅਕਤੀ ਨੂੰ ਦੇ ਚੁੱਕਿਆ ਸੀਗਾ ਇਹ ਕੋਈ ਅਨੇਕ ਜਿਹੜੀ ਬਾਕੀ ਇਨਵੈਸਟੀਗੇਸ਼ਨ ਆ ਉਹ ਚੰਡੀਗੜ੍ਹ ਪੁਲਿਸ ਆ ਉਥੇ ਮਕਦਮਾ ਦਰਜਾ ਉਹ ਵੀ ਕਰ ਰਹੇ ਨੇ ਜਿਹੜਾ ਟੈਕਸੀ ਡਰਾਈਵਰ ਆ ਸਮੇਤ ਟੈਕਸੀ ਆ ਉਹ ਆਲਰੇਡੀ ਸੀ ਚੰਡੀਗੜ੍ਹ ਤੋਂ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਦੋਨਾਂ ਨੂੰ ਜਿਹੜਾ ਕਾਬੂ ਕੀਤਾ ਕਿ ਗੱਡੀਆਂ ਤੇ ਹੈਗੇ ਸਨ ਜਾਂ ਫਿਰ ਇਹਦਾ ਕਿ ਇਹਨਾਂ ਦੀ ਇੱਥੇ ਕੋਈ ਕੋਪੀ ਹੈਗੀ ਇਹ ਕਿਹੜੇ ਹਲਕਾ ਦੇ ਵਾਹਨ ਸਨ ਇਹਨਾਂ ਦੀ ਕੋਈ ਪ੍ਰਾਪਰਟੀ ਨਹੀਂ ਇਹ ਤਾਂ ਉਥੋਂ ਇੱਕ ਲੁਭਣ ਦੇ ਪਰਪੋਸ ਲਈ ਅਮਰਸਰ ਦੇ ਵਿੱਚ ਆਏ ਸੀ ਤੇ ਇਥੋਂ ਅਮਰਸਰ ਤੋਂ ਟ੍ਰੇਨ ਫੜ ਕੇ ਇਹਨਾਂ ਨੇ ਬਾਹਰ ਜਾਣਾ ਸੀ ਇਹ ਆਪਦੇ ਵਿਚਾਰ ਲਈ ਲੁਕਦੇ ਫਿਰਦੇ ਸੀਗੇ ਕਿਉਂਕਿ ਸਾਨੂੰ ਇਹ ਪੁਖਤਾ ਸੂਚਨਾ ਮਿਲੀ ਆ ਉਸ ਸੂਚਨਾ ਦੇ ਆਧਾਰ ਤੇ ਅਸੀਂ ਟਾਈਮਲੀ ਐਕਸ਼ਨ ਕੀਤਾ ਤੇ ਸਾਡੇ ਸਾਰੇ ਕਰਮਚਾਰੀਆਂ ਨੇ ਅਣਤਕ ਮਿਹਨਤਾਂ ਦੇ ਨਾਲ ਦਿਨ ਰਾਤ ਲਾ ਕੇ ਉਹ ਤੇ ਸਰਚ ਕਰਕੇ ਜਿੱਥੇ ਇਹਨਾਂ ਨੇ ਵੈਪਨ ਲਗੋਏ ਸੀ ਜਾਂ ਜਿਹੜੇ ਵੈਪਨ ਇਹਨਾਂ ਦੇ ਕੋਲੇ ਸੀ ਉਹਨਾਂ ਦੇ ਸਮੇਤ ਇਹਨਾਂ ਨੂੰ ਕਾਬੂ ਕਰਨੀ ਸਾਬਤ ਹੋ ਗਈ ਤੇ ਟੈਕਸੀ ਡਰਾਈਵਰ ਦਾ ਕੀ ਰੋਲ ਸੀ ਆ ਉਹ ਕਿੱਥੇ ਐਸੋ ਹੋਇਆ ਟੈਕਸੀ ਡਰਾਈਵਰ ਗੁਰਵਿੰਦਰ ਸਿੰਘ ਸਨੋ ਪ੍ਰਗਟ ਸਿੰਘ ਸੀਗਾ ਉਹ ਥਾਣਾ ਝਨੀਰ ਜ਼ਿਲ੍ਹਾ ਮਾਨਸਾ ਦਾ ਸੀ ਇਹਨਾਂ ਜੋ ਇੱਕ ਵਿਅਕਤੀ ਹੈ ਜਿਹੜਾ ਉਥੇ ਸਿਕਿਉਰਿਟੀ ਦੇ ਵਿੱਚ ਜੌਬ ਕਰਦਾ ਸੀਗਾ ਚੰਡੀਗੜ੍ਹ ਜਿਹੜਾ ਹਰਸ਼ਦੀਪ ਸਿੰਘ ਸਿਕਿਉਰਿਟੀ ਜੌਬ ਕਰਦਾ ਸੀਗਾ ਉਹਨੂੰ ਉਹਨੂੰ ਵਰਤ ਕੇ ਗੁਰਸ਼ਰਨਪ੍ਰੀਤ ਤੇ ਇਹ ਦੋਨੇ ਇਕੱਠੇ ਪੜਦੇ ਰਹੇ ਆ ਇੱਕੋ ਪਿੰਡ ਦੇ ਆ ਉਹਨਾਂ ਨੇ ਇਹਨਾਂ ਦੋਨਾਂ ਨੂੰ ਵਰਤ ਕੇ ਪਲੱਸ ਉਥੇ ਜਿਹੜਾ ਟੈਕਸੀ ਚਲਾਉਂਦਾ ਸੀ ਉਹ ਜਿਲ੍ਹਾ ਮਾਨਸਾ ਦਾ ਬੰਦਾ ਜਿਹੜਾ ਤੁਹਾਨੂੰ ਦੱਸਿਆ ਗੁਰਵਿੰਦਰ ਉਹ ਵੀ ਇਹਨਾਂ ਦਾ ਵਕੀਲਕਾਰ ਸੀਗਾ ਉਹਦੀ ਟੈਕਸੀ ਲੈ ਕੇ ਉਹਦੀ ਟੈਕਸੀ ਨੂੰ ਵਰਤ ਕੇ ਟੈਕਸੀ ਦੇ ਵਿੱਚ ਜਾ ਕੇ ਇਹਨਾਂ ਨੇ ਉਹਨੂੰ ਮਾਰਨ ਦਾ ਜਿਹੜਾ ਇੰਜਾਮ ਦੇਣਾ ਸੀਗਾ ਉਹਦੇ ਆਧਾਰ ਤੇ ਉਹ ਇਹਨਾਂ ਦੇ ਨਾਲ ਕਰਾਈ ਵਾਂ ਸੀਗਾ ਉਹਨੇ ਵੀ ਕੋਸ਼ਿਸ਼ ਇਹਨਾਂ ਦੇ ਵਿੱਚੋਂ ਲਾਲਚ ਦੇ ਆਧਾਰ ਤੇ ਇਹ ਕਮਾਈ ਵੇਣ ਸੁਣ ਕੇ ਪੈਸੇ ਲੈ ਕੇ ਜਿਹੜਾ ਇਹ ਕ੍ਰਾਈਮ ਕਮਿਟ ਕਰਦਾ। ਕਈ ਕਿਸ ਕੋਈ ਪ੍ਰਾਣ ਦੇ ਸੰਬੰਧ ਦੇ ਵਿੱਚ ਸੀ ਜਾਂ ਪੁਰਾਣੇ ਪਰਚਿਆਂ ਦੇ ਵਿੱਚ ਕੋਈ ਉਹਨਾਂ ਦੀ ਹੁੰਦੇ ਹੈਗੇ। ਐਜ਼ ਆਫ ਨਾਓ ਸਾਡੇ ਰਿਕਾਰਡ ਮੁਤਾਬਕ ਪੁਰਾਣੇ ਪਰਚਿਆਂ 'ਚ ਕੋਈ ਡਾਇਰੈਕਟਲੀ ਉਹਦੀ ਇਨਵੋਲਵਮੈਂਟ ਨਹੀਂ ਹੈ। ਫਿਰ ਵੀ ਅਸੀਂ ਰਿਕਾਰਡ ਆ ਜਿਹੜਾ ਪੜਤਾਲ ਆ ਸਾਰੇ ਕ੍ਰਾਈਮ ਬਿਊਰੋ ਨੂੰ ਕੱਢਾਂਗੇ। ਟੈਕਸੀ ਡਰਾਈਵਰ ਅਰੈਸਟ ਹੋਇਆ ਕਿ ਨਹੀਂ ਹੋਇਆ? ਟੈਕਸੀ ਡਰਾਈਵਰ ਅਰੈਸਟ ਹੋਇਆ ਉਹ ਇੱਥੋਂ ਇਨਵੈਸਟੀਗੇਸ਼ਨ ਅਸੀਂ ਇੱਥੋਂ ਪੜ ਕੇ ਇਨਵੈਸਟੀਗੇਸ਼ਨ ਦੇ ਬਰਕ ਦੇ ਲਈ ਉਹ ਚੰਡੀਗੜ੍ਹ ਪੁਲਿਸ ਨੇ ਆਪਣੇ ਮੁਕਦਮੇ ਚ ਰੈਸਟ ਪਾ ਲਈ ਆ ਅਸੀਂ ਇਸ ਮੁਕਦਮੇ ਦੇ ਵਿੱਚ ਤੁਥੋਂ ਨੂੰ ਪ੍ਰੋਡਕਸ਼ਨ ਬੋਰਡ ਤੇ ਲੈ ਕੇ ਰੈਸਵਾਵਾਂ ਲਾਰੈਂਸ ਕੁਸ਼ਕੋਈ ਨਾਲ ਗੋਲੀ ਨਾ ਦੇ ਦੇ ਸਟੈਬਲਿਸ਼ ਹੋ ਗਈ ਕੋਈ ਕਾਉਂਟ ਇਹਨਾਂ ਨਾਲ ਕੋਈ ਵੌਇਸ ਕਾਲ ਇਹਦੀ ਮਿਲੀ ਹੋਵੇ ਤੁਹਾਡੇ ਕੋਲ ਜਾਂ ਲਾਰਸ ਮਿਸ਼ਰੋਈ ਨਾਲ ਕੋਈ ਇਹਦਾ ਕੋਈ ਕਨੈਕਸ਼ਨ ਹੋਵੇ ਐਜ਼ ਆਫ ਨਾਓ ਗੋਲਡੀ ਬਰਾੜ ਦਾ ਇਹਦੇ ਨਾਲ ਲਿੰਕ ਸਟੈਬਲਿਸ਼ ਹੋਇਆਗਾ ਇਹ ਫਰਦਰ ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਮੈਪਨ ਕਿਹੜੇ ਕਬਰ ਵਿੱਚ ਹੁੰਦਾ ਮੈਪਨ 4 ਪਿਸਟਲ ਕਬਰ ਸਰ ਅੰਮਰਸਰ ਚ ਟਾਰਗੇਟ ਕੌਣ ਸੀ ਕਿਉਂਕਿ ਜੇ ਅੰਮਰਸਰ ਆਏ ਸੀ ਕੋਈ ਨਾ ਕੋ ਇੱਥੇ ਦਾ ਕੋਈ ਟਾਰਗੇਟ ਹੈ ਨਹੀਂ ਸੀ ਜਿਹੜੇ ਕੁਝ ਟਾਰਗੇਟ ਹੈਗੇ ਸੀ ਉਹ ਸਾਡੇ ਨੋਟਿਸ ਆ ਅਸੀਂ ਉਹਨਾਂ ਦੇ ਵਰਕਆਊਟ ਕਰ ਦਿੰਨੇ ਆ ਅਸੀਂ ਉਹਦੀਆਂ ਡਿਟੇਲ ਤੁਹਾਡੇ ਨਾਲ ਨਹੀਂ ਸ਼ੇਅਰ ਕਰਾਂ ਪਰ ਸੀਕਟ ਟਾਰਗੇਟ ਤੇ ਕੁਝ ਲੋਕ ਟਾਰਗੇਟ ਤੇ ਹੈਗੇ ਸੀ ਇਹਨਾਂ ਦੇ ਕੁਝ ਬੰਦੇ ਉਹ ਅਸੀਂ ਤੁਹਾਡੇ ਨਾਲ ਟਾਰਗੇਟ ਸ਼ੇਅਰ ਨਹੀਂ ਕਰ ਸਕਦੇ ਪਰ ਓ ਵੀ ਵੈਰੀ ਪ੍ਰੈਂਕ ਅਮਰਸਰ ਦਾ ਕੋਈ ਟਾਰਗਟ ਨਹੀਂ ਸੀ ਸਰ ਜੀ ਸਾਹਿਬ ਤੁਸੀਂ ਮੰਨ ਲਿਓ ਕਿ ਵਾਕਈ ਫਰੌਤੀਆਂ ਜਿਹੜੀਆਂ ਨੇ ਮੰਗੀਆਂ ਜਾ ਰਹੀਆਂ ਨੇ ਜਿਵੇਂ ਕਿ ਦੋ ਗੁਰਗੇ ਤੁਸੀਂ ਕਾਬੂ ਕੀਤੇ ਨੇ ਪੂਰੇ ਪੰਜਾਬ ਦੇ ਵਿੱਚ ਹੀ ਇਹ ਸਿਸਟਮ ਚੱਲ ਰਿਹਾ ਹੈ ਕਿ ਫੋਨ ਤੋਂ ਕਾਲ ਆਉਂਦੀ ਹੈ ਤਾਂ ਉਹ ਆਪਣੇ ਗੁਰਗੇ ਭੇਜੇ ਜਾਂਦੇ ਨੇ ਤੁਸੀਂ ਮੰਨਦੇ ਹੋ ਕਿ ਵਾਕਈ ਫਰੋਤੀਆਂ ਦਾ ਦੌਰ ਲਗਾਤਾਰ ਜਾਰੀ ਹੈ ਹਲੇ ਕਿਤੇ ਕਿਤੇ ਫਰੋਤੀਆਂ ਹੈਗੀਆਂ ਵੀ ਆ ਤੇ ਕਿਤੇ ਕਿਤੇ ਜਿਹੜੀਆਂ ਫਾਲਸ ਕਾਲਾਂ ਵੀ ਆ ਜਾਂਦੀਆਂ ਦੋਨੇ ਗੱਲਾਂ ਨੇ ਕਿਤੇ ਨਾ ਕਿਤੇ ਬਹੁਤ ਰੇਅਰ ਆ ਕੋਈ ਇਦਾਂ ਬਾਹਰੋਂ ਬੈਠੇ ਕਾਲ-ਕੁੱਲ ਕਰ ਦਿੰਦੇ ਨੇ ਫਰੋਤੀਆਂ ਦੇਣ ਲਈ ਇੰਜਾਮ ਦੀ ਕੋਸ਼ਿਸ਼ ਵੀ ਕਰਦੇ ਆ ਪਰ ਕੰਪੈਰੀਟਿਵਲੀ ਆ ਜਿਹੜਾ ਪੁਲਿਸ ਵੱਲੋਂ ਆ ਹਰ ਸੰਭਵ ਯਤਨ ਕਰਕੇ ਉਹਨਾਂ ਨੂੰ ਟ੍ਰੇਸ ਵੀ ਕਰ ਲਿਆ ਜਾਂਦਾ ਉਹਨਾਂ ਜੋ ਕਾਫੀ ਜਿਹੜੀਆਂ ਕਾਲ ਦੇ ਗਈਆਂ ਉਹ ਨਾਰਮਲੀ ਜਿਹੜੀਆਂ ਉਹ ਲੋਕਲ ਤੇ ਫੇਕ ਕਾਲਸ ਵੀ ਹੁੰਦੀਆਂ ਸਰ ਲੋਕ ਕਿਦਾਂ ਸੁਚੇਤ ਹੋਣ ਇਹਨਾਂ ਚੀਜ਼ਾਂ ਤੋਂ ਲੋਕ ਕਿਦਾਂ ਸੁਚੇਤ ਹੋਣ ਕਿਉਂਕਿ ਸਾਡੇ ਪਰਸਨਲੀ ਕੁਝ ਜਰਨਲਿਸਟ ਨੇ ਉਹਨਾਂ ਨੂੰ ਵੀ ਕਾਲਸ ਆਈਆਂ ਨੇ ਪਾਕਿਸਤਾਨ ਤੋਂ ਖਬਰਾਂ ਨੂੰ ਲੈ ਕੇ ਤਾਂ ਕਈ ਚੱਕੀ ਨਹੀਂ ਰਹੇ ਉਹਨਾਂ ਦਾ ਮੇਨ ਇਹੀ ਕਾਰਨ ਹੁੰਦਾ ਹੈ ਕਿ ਤੁਸੀਂ ਸਾਡੇ ਹੱਕ ਦੇ ਵਿੱਚ ਕਵਰਾਂ ਨਾ ਹੋ ਸਾਨੂੰ ਗੈਂਗਸਟਰ ਨਾ ਦੱਸਿਆ ਜਾਵੇ ਸਾਨੂੰ ਅਤਵਾਦੀ ਨਾ ਦੱਸਿਆ ਜਾਵੇ ਲੋਕਾਂ ਨੂੰ ਸੁਚੇਤ ਹੋਣ ਦਾ ਇਹੀ ਹੈ ਕੋਈ ਵੀ ਜਿਹੜਾ ਫੋਰਨ ਦਾ ਨੰਬਰ ਆ ਅਨਨੋਨ ਨੰਬਰ ਆ ਜਿਹੜਾ ਉਹਨਾਂ ਦਾ ਕਿਸੇ ਫੀਡ ਨਹੀਂ ਹੈਗਾ ਅਨਨੋਨ ਨੰਬਰ ਆ ਫੋਰਨ ਨੰਬਰ ਨਾ ਚੱਕਿਆ ਜਾਵੇ ਕਿਸੇ ਫੋਰਨ ਨੰਬਰ ਦੀ ਕਾਲ ਜਿਹੜੀ ਨਾ ਰੀਸੀਵ ਕਰੋਗੇ ਉਹ ਫੋਰਨ ਨੰਬਰ ਤੋਂ ਹੀ ਕਿਸੇ ਨਾ ਕਿਸੇ ਤਰੀਕੇ ਨਾਲ ਕਾਲ ਕਰਦੇ ਨੇ ਤਾਂ ਕਿ ਉਹਨਾਂ ਨੂੰ ਪਤਾ ਫੋਰਨ ਨੰਬਰ ਟ੍ਰੇਸ ਕਰਨਾ ਜਾਂ ਫੋਰਨ 'ਚ ਬੰਦੇ ਬੈਠੇ ਆ ਉਹਨੂੰ ਟ੍ਰੇਸ ਕਰਨਾ ਉਹ ਸਾਡੇ ਲਈ ਇੱਕ ਡਿਫਿਕਲਟ ਹੋ ਜਾਂਦਾ ਕੰਪੈਰੀਟਿਵਲੀ ਉਸ ਹੋ ਜਾ ਕਰਕੇ ਕੋਈ ਇੰਡੀਅਨ ਨੰਬਰ ਆ ਕੋਈ ਲੋਕਲ ਕਾਲ ਕਰਦਾ ਉਹਨੂੰ ਜੇ ਮਰਜ਼ੀ ਚੱਕਣ ਆਮ ਕੋਈ ਭਾਵੇਂ ਵਪਾਰਕਦਾਰ ਆ ਜਾਂ ਹੋਰ ਆ ਵਿਦਆਊਟ ਜਿਹੜਾ ਫੀਡ ਕੀਤਾ ਵਾ ਜੇ ਜਿਹੜਾ ਜਿਹੜਾ ਅਣਜਾਣ ਵਿਅਕਤੀ ਦਾ ਕੋਈ ਵੀ ਫੋਰਨ ਕਾਲ ਆ ਜਿਹੜੀ ਉਹ ਅਟੈਂਡ ਕਰਨੀ ਕੋਈ ਇਹ ਤਾਂ ਵੀ ਇਸੇ ਗੱਲ ਤੇ ਸਰਕਲ ਨਾਲ ਰੂਰੂ ਪੁਲਿਸ ਨੇ ਵੀ ਇਸੇ ਤਰ੍ਹਾਂ ਕੀਤਾ ਉਹਨਾਂ ਨੂੰ ਥ੍ਰੈਡ ਕਾਲ ਆਉਂਦੀ ਸੀ ਕਿ ਬਾਹਰ ਨੰਬਰ ਚੁੱਕਦਾ ਨਹੀਂ ਸੀ ਦਿਨਾਂ ਦੇ ਨਾਲ ਬਾਅਦ ਉਹਨਾਂ ਨੂੰ ਟਿਕਾਣਾ ਦੇ ਦੋ ਬੰਦੇ ਪਹੁੰਚ ਗਏ ਉਹਦੇ ਧੌਂਦੇ ਬਕੌਣੀ ਲਾਦਦਾ ਵੀ ਹੁਣ ਚੁੱਕੋ ਕੌਣ ਇਹ ਕੋਈ ਹਾਲ ਨਹੀਂ ਕਿ ਤਦਾਂ ਫੋਨ ਨਹੀਂ ਚੁਪਣਾ ਫੋਨ ਇਹ ਲੱਗਦਾ ਤੁਹਾਨੂੰ ਕਿ ਠੀਕ ਕਹਿਣਾ ਚਾਹੀਦਾ ਪੁਲਿਸ ਨੂੰ ਕਿ ਨਾ ਚੁਪੋ ਜਿਹੜਾ ਜਿਹੜਾ ਅਨਨੋਨ ਨੰਬਰ ਆ ਕੋ ਪਾਕਿਸਤਾਨ ਦੇ ਨੰਬਰ ਆ ਹੋਰ ਨੰਬਰ ਆ ਸੀ ਉਹਨਾਂ ਨੂੰ ਫੋਨ ਨੰਬਰਾਂ ਨੂੰ ਉਹਨਾਂ ਨੂੰ ਕਿਉਂ ਚੱਕਾਂਗੇ ਨਹੀਂ ਚੱਕਣਾ ਚਾਹੀਦਾ ਸਾਨੂੰ ਲੋੜ ਨਹੀਂ ਚੱਕਣ ਦੀ ਇਹ ਨਹੀਂਆਂ ਫਰਜ਼ੀ ਗੱਲਾਂ ਹੁੰਦੀਆਂ ਉਹਨਾਂ ਨੂੰ ਇਹ ਸੀਪੀ ਸਾਹਿਬ ਇੱਕ ਡਾਕਟਰ ਨੂੰ ਫਿਰੋਦੀ ਕਾਲ ਆ ਰਹੀ ਕੁਝ ਦਿਨ ਪਹਿਲੇ ਵੀ ਡਾਕਟਰ ਨੂੰ ਫਿਰੋਦੀ ਵਾਸਤੇ ਕਾਲ ਆਈਏ ਮੈਂ ਨਾਮ ਨਹੀਂ ਲੈਣਾ ਪਰ ਤੁਹਾਡੇ ਨੋਟਿਸ ਆ ਗਿਆ ਪਤਾ ਲੱਗਿਆ ਕਿ ਕਿੰਨਾਂ ਨੇ ਸਾਡੇ ਨੋਟਿਸ ਨਹੀਂ ਆ ਫਿਰੋਦੀ ਕਾਲ ਇਹਦੇ ਡਾਕਟਰ ਉਜੀ ਤਾਂ ਇਹਨੂੰ ਤੇ ਡਾਕਟਰ ਨੇ ਨਹੀਂ ਤੁਹਾਡੀ ਲੋਟ ਸੀ ਇਹਨੂੰ ਸਰ ਕੋਈ ਬਣਾਉਣੇ ਕੋਈ ਪੈਸੇ ਵੀ ਜਿਹਨੂੰ 10 ਲੱਖ ਰੁਪਏ ਇਹਨੇ ਰਸੀਮ ਕੀਤਾ ਇਹਨਾਂ ਨੇ ਉਹ ਗ੍ਰਾਈਨ ਨੂੰ ਅੰਜਾਮ ਦੇਣਾ ਬਾਕੀ ਇਹਨਾਂ ਨੇ ਕੁਝ ਹੋਰ ਪੈਸੇ ਲੈਣੇ ਕਿਰਨ ਸਾਹਿਬ ਦੇ ਆਤੀ ਵਾਲੋਂ ਕੱਲ 5-6 ਬੰਦੇ ਮੁੰਡੇ ਗ੍ਰੀਟਰ ਕਿਤੇ ਇਹਨਾਂ ਨਾਲ ਲਿੰਕ ਨਹੀਂ ਕੋਈ ਨਹੀਂ ਇਹਨਾਂ ਨੇ ਇਹਨਾਂ ਨੇ ਕੋਈ ਲਿੰਕ ਨਹੀਂ ਇਹ ਇੰਡੀਪੈਂਡੈਂਟ ਇੱਕ ਵੱਖਰਾ ਹੈ ਵੱਖਰੇ ਜਿਹੜਾ ਗੈਂਗਾਂ ਦਾ ਕੰਮ ਹੈ ਥੈਂਕ ਯੂ ਥੈਂਕ ਯੂ